ਫਿਰੋਜ਼ਪੁਰ ਵਾਲੀ ਜਿਹੜੀ ਹਵਾਈ ਪੱਟੀ ਸੀ, ਉਹ ਕਹਿੰਦੇ ਵੇਚਣ ਨੂੰ ਲਾਤੀ ਸੀ ਇਹਨਾਂ ਨੇ, ਤੇ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕੀਤਾ ਕਿ ਭਾਈ ਦੱਸੋ ਇਹਦਾ ਕੀ ਮਾਮਲਾ ਹੈ ਤੇ ਇਹਦੀ ਜਾਂਚ ਕਰੋ। ਹੁਣ ਇਹਦੇ 'ਚ ਕੀ ਮਸਲਾ ਹੈ ਜੀ, ਇਹ ਥੋੜ੍ਹਾ ਜਿਹਾ ਦੱਸਿਓ, ਕਿੱਥੇ ਜੇ ਕੋਈ ਜਾਂਚ ਤੁਰੀ ਹੈ ਜਾਂ ਅਜੇ ਫਿਰ ਹਾਈ ਕੋਰਟ ਦੇ ਹੁਕਮ ਹੀ ਹੋਏ ਨੇ?
ਦੇਖੋ, ਗੱਲ ਇਹ ਆ ਕਿ ਹਾਈ ਕੋਰਟ ਦੇ ਨੋਟਿਸ 'ਚ ਜਦੋਂ ਇਹ ਗੱਲ ਆਈ, ਹਾਈ ਕੋਰਟ ਨੇ ਬਹੁਤ ਸਖਤ ਲਹਿਜ਼ੇ 'ਚ ਇਤਰਾਜ਼ ਪ੍ਰਗਟਾਇਆ ਕਿ ਇਹ ਤੇ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਮਸਲਾ ਹੈ, ਕਿਉਂਕਿ ਉਹ ਜਿਹੜੀ ਫੱਤੂ ਵਾਲਾ ਤੁਸੀਂ ਦੇਖਿਆ ਹੋਵੇਗਾ, ਅਸ਼ੌਣੀ ਦੇ ਨਾਲ ਹੀ ਹੈ ਫਿਰੋਜ਼ਪੁਰ, ਕਿ ਇੱਥੇ ਸ਼ਾਇਦ ਉੱਨੀ ਸੌ ਸੈਂਤੀ 'ਚ ਇਹ ਜ਼ਮੀਨ ਐਕਵਾਇਰ ਕੀਤੀ ਗਈ, ਜਹਾਜ਼ ਗਰਾਊਂਡ ਕਹਿੰਦੇ ਨੇ ਇਹਨੂੰ।
ਹੂੰ ਜੀ। ਹੂੰ ਹੂੰ ਜੀ।
ਚਲੋ, ਉਹਦੇ ਵਿੱਚ ਕੀ ਹੋਇਆ ਕਿ ਗਾਂਹ ਜਿਹੜੀਆਂ ਜੰਗਾਂ ਲੜੀਆਂ ਗਈਆਂ ਇੰਡੀਆ ਵੱਲੋਂ, ਚਾਹੇ ਉਹ ਬਾਹਠ ਦੀ ਆ, ਪੈਂਹਠ ਦੀ ਆ, ਇਕਹੱਤਰ ਦੀ ਆ, ਇਹਦਾ ਇਸਤੇਮਾਲ ਹੋਇਆ।
ਹੂੰ ਹੋਇਆ ਬਿਲਕੁਲ।
ਫਿਰ ਉਸ ਤੋਂ ਬਾਅਦ ਕੀ ਆ ਕਿ ਜਿਹਦੀ ਇਹ ਮਾਲਕੀਅਤ ਸੀ, ਜਿਹਨੂੰ ਮੁਆਵਜ਼ਾ ਵਗੈਰਾ ਸਾਰਾ ਕੁਝ ਦੇ ਦਿੱਤਾ, ਕੰਮ ਹੈ ਮਤਲਬ ਕਿ ਟਿਪ ਟੌਪ ਕਰਤਾ, ਉਹਦੀ ਡੈਥ ਹੋ ਜਾਂਦੀ ਆ ਇਕਾਨਵੇਂ ਕੇ ਬਾਨਵੇਂ ਚ, ਗੱਲ ਇਕਾਨਵੇਂ ਜਾਂ ਬਾਨਵੇਂ ਦੀ ਹੋਣੀ ਆ।
ਹੂੰ ਜੀ। ਹੂੰ
ਤਾਂ ਉਹਦੇ ਬਾਅਦ ਸ਼ੁਰੂ ਹੁੰਦੀ ਹੈ ਇਹ ਗੇਮ ਸਤਾਨਵੇਂ ਚ, ਤੇ ਫਿਰ ਦੋ ਹਜ਼ਾਰ ਨੌ ਦੇ ਆਸ-ਪਾਸ ਦੱਸਦੇ ਆ ਕਿ ਜ਼ਮੀਨ ਦਾ ਇੱਕ ਹਿੱਸਾ ਗਾਂਹ ਜਿਹੜਾ ਉਹ ਦਰਜ ਹੋ ਜਾਂਦਾ ਹੈ ਵੱਖ-ਵੱਖ ਯਾਨੀ ਨਿੱਜੀ ਖਾਤਿਆਂ 'ਚ ਕਹਿ ਲਓ।
ਹੂੰ ਜੀ। ਹੂੰ
ਉਹ ਹੁਣ ਜਦੋਂ ਹਾਈ ਕੋਰਟ ਨੇ ਵੇਖਿਆ ਤਾਂ ਹਾਈ ਕੋਰਟ ਨੇ ਬੜੀ ਕਹਿ ਲਓ ਕਿ ਸਖਤ, ਬੜੀ ਸਖਤ ਟਿੱਪਣੀ ਕੀਤੀ। ਉਸ ਤੋਂ ਬਾਅਦ ਹੁਣ ਇਹ ਖਬਰ ਆ ਰਹੀ ਆ ਕਿ ਦਰਅਸਲ ਖੁਦ ਏਅਰ ਫੋਰਸ ਨੇ ਸੂਚਿਤ ਕੀਤਾ ਹੈ ਕਿ ਗੱਲ ਹਾਈ ਕੋਰਟ 'ਚ ਜਾਣ ਤੋਂ ਬਾਅਦ ਸਾਨੂੰ ਸਾਡੀ ਜ਼ਮੀਨ ਜਿਹੜੀ ਉਹ ਮਾਲਕੀਅਤ ਜਿਹੜੀ ਵਾਪਸ ਮਿਲ ਗਈ ਆ,
ਹੂੰ ਕਿਆ ਬਾਤ ਹੈ, ਛੇਤੀ ਛੇਤੀ ਐਕਸ਼ਨ ਹੋ ਗਿਆ, ਇਹ ਉਧਰ ਪੰਗਾ ਪੈਣਾ।
ਐਕਸ਼ਨ ਵੀ ਹੋ ਗਿਆ।
ਹਾਂ।
ਤੇ ਗੱਲ ਇਹ ਆ ਕਿ ਹੁਣ ਉਹ ਕਹਿੰਦੇ ਕਿ ਕਾਰਵਾਈ ਜ਼ਰੂਰ ਹੋਏਗੀ, ਜਿਹੜੇ ਵੀ ਬੰਦਿਆਂ ਨੇ ਅਜਿਹਾ ਕੀਤਾ ਹੈ ਉਹਦੇ ਤੇ ਕਾਰਵਾਈ ਜ਼ਰੂਰ ਹੋਏਗੀ।
ਜੀ
ਪਰ ਤੁਸੀਂ ਇਹ ਦੇਖੋ, ਹੁਣ ਇਹਦੇ 'ਚ ਤਾਂ ਇਹ ਆ ਕਿ ਡਿਪਾਰਟਮੈਂਟ ਦੇ ਲੋਕ ਵੀ ਹੋ ਸਕਦਾ ਸ਼ਾਮਲ ਹੋਣ, ਕਿਉਂਕਿ ਆਪਾਂ ਇਹੋ ਜਿਹੇ ਮਾਮਲੇ ਅੱਗੇ ਦੇਖੇ ਨੇ ਸਾਹਿਬ।
ਜੀ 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 ਬਿਲਕੁਲ। ਹੂੰ
ਉੱਦਣ ਮੈਂ ਉਹ ਖਬਰ ਪਿਆ ਪੜ੍ਹਦਾ ਸਾਂ ਕਿਤੇ ਕਿ ਇੱਥੇ ਤੁਸੀਂ ਹਿਸਾਬ ਲਾ ਲਓ ਅੱਜ ਦੇ ਦੌਰ ਦੇ ਵਿੱਚ ਐਨ ਆਰ ਆਈ ਜਿਹੜਾ ਹੈ ਉਹ ਬੈਠਾ ਸੀ ਕੈਨੇਡਾ, ਦੋ ਭਰਾ ਸੀ, ਚੰਗੀ ਅੱਛੀ ਖਾਸੀ ਜ਼ਮੀਨ ਸੀ, ਸੁਲਤਾਨਪੁਰ ਦਾ ਮਾਮਲਾ ਹੈ।
ਹੂੰ ਜੀ। ਜ਼ਮੀਨ ਸੀ। ਹੂੰ
ਤਾਂ ਹੁੰਦਾ ਕੀ ਹੈ, ਕਿਸੇ ਨੇ ਸੂਚਨਾ ਦਿੱਤੀ ਉਹਨਾਂ ਨੂੰ ਕਿ ਭਾਈ ਤੁਹਾਡੀ ਤੇ ਅੱਜ ਰਜਿਸਟਰੀ ਹੈ ਸ਼ਾਇਦ ਉੱਥੇ।
ਕਿਆ ਬਾਤ, ਉਹ ਬੰਦੇ ਬਾਹਰ ਬੈਠੇ ਆ, ਰਜਿਸਟਰੀ ਹੈ।
ਤਾਂ ਹਾਂਜੀ, ਉਹ ਦਲਾਲ ਦਲੂਲ ਸਾਰਾ ਤਾਮ ਝਾਮ, ਤੇ ਕੁਝ ਬੰਦੇ ਭੱਜੇ, ਫਿਰ ਉਹਨਾਂ ਨੇ ਫੋਨ ਫਾਨ ਕੀਤੇ ਹੋਣੇ ਜਿਹੜੇ ਐਨ ਆਰ ਆਈ ਬ੍ਰਦਰ ਸੀਗੇ, ਉਹਨਾਂ ਨੇ ਬੰਦੇ ਬੁੰਦੇ ਭਜਾਏ ਉੱਥੇ।
ਜੀ। ਹੂੰ
ਤੇ ਕੀ ਆ ਕਿ ਇੱਕ ਕਾਬੂ ਆ ਗਿਆ, ਧਾਰ ਦੂਰ ਕਾਢ ਸਾਰਾ ਕੁਝ ਉਹੀ।
ਹੂੰ
ਇਹ ਬਹੁਤ ਕੰਮ ਚੱਲਦਾ ਹੈ ਸੁਖਮ ਸਾਹਿਬ, ਅਗਲਾ ਰੋਂਦਾ ਰਹਿੰਦਾ ਮੁੜ ਕੇ।
ਅੱਜ ਕੱਲ੍ਹ ਚੱਲ ਜਾਂਦੀ, ਚੱਲ ਜਾਂਦੀ। ਹੂੰ
ਬਹੁਤ ਇਹੋ ਜਿਹੇ ਰਫੜ ਚੱਲਦੇ ਆ, ਤੇ ਪਰ ਏਅਰ ਫੋਰਸ ਦਾ ਜਹਾਜ਼ ਗਰਾਊਂਡ ਹੀ ਕਮਾਲ ਦੀ ਗੱਲ ਆ।
ਉਹ ਇੱਕ ਵਾਰੀ ਰਜਿਸਟਰੀ ਨਾ ਚੜ੍ਹ ਗਈ ਤੇ ਫਿਰ ਕੀ ਚੱਲਣਾ। ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਭਾਈ ਹੈਰਾਨ ਕਰ ਰਹੀਆਂ ਨੇ। ਤੇ ਇੱਧਰ ਕੰਗ ਸਾਹਿਬ ਦੱਸ ਰਹੇ ਸੀਗੇ ਸ਼ਾਇਦ ਕਿ ਕਰਮਗੜ੍ਹ ਵੀ ਇਸ ਤਰ੍ਹਾਂ ਦਾ ਜਹਾਜ਼ ਗਰਾਊਂਡ ਹੈ ਨਾ ਜਿਹੜਾ, ਉਹ ਜ਼ਮੀਨ ਹੈਗੀ ਹੈ ਇੱਥੇ ਆਪਣੇ ਲਾਗੇ ਵੀ।
ਹੂੰ ਹੂੰ ਜੀ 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 ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ। ਯਾਦ ਜੀ, ਆਪਾਂ ਇਸ 'ਤੇ ਕੱਲ੍ਹ ਨੂੰ ਗੱਲ ਕਰਾਂਗੇ, ਕੋਈ ਅਪਡੇਸ਼ਨ ਹੋਈ ਤੇ ਆਪਾਂ ਮਿੰਟੂ ਜੀ ਤੋਂ ਜ਼ਰੂਰ ਲਵਾਂਗੇ ਇਸ ਦੇ ਬਾਰੇ। ਅੰਮ੍ਰਿਤਪਾਲ ਸਿੰਘ ਵਾਲੇ ਕੇਸ ਦੇ ਵਿੱਚ ਇਹ ਕਹਿੰਦੇ ਨੇ ਕਿ ਕੀ ਬਣਿਆ। ਅਤੇ ਇੱਕ ਮਿੱਤਰ ਦੱਸ ਰਹੇ ਨੇ ਕਿ ਪ੍ਰਧਾਨ ਮੰਤਰੀ ਬਾਜੇਕੇ ਦੀ ਵੀ ਕਹਿੰਦੇ ਭਾਈ ਇੰਟਰਵਿਊ ਆਈ ਹੈ, ਉਹ ਤੇ ਮੈਨੂੰ ਲੱਗਦਾ ਤੁਰੇ ਤੁਰੇ ਜਾਂਦੇ ਹੀ ਛੋਟੀ ਜਿਹੀ ਗੱਲਬਾਤ ਸੀਗੀ ਉਹ 'ਤੇ।
ਅੱਛਾ ਜੀ, ਕਲਿੱਪ ਆਈ ਹੈ।
ਜੀ ਜੀ ਕਲਿੱਪ ਸੀ ਉਹਨੂੰ, ਬਾਕੀ ਸ਼ਾਇਦ ਮੈਂ ਨਹੀਂ ਵੇਖੀ ਹੋਣੀ ਕੋਈ ਇੰਟਰਵਿਊ ਵਗੈਰਾ ਹੈ ਤਾਂ
ਨਹੀਂ, ਇੰਟਰਵਿਊ ਤਾਂ ਹਾਲੇ ਤੋਂ ਕਸਟਡੀ 'ਚ ਕਸਟਡੀ 'ਚ ਅੱਗੇ ਇੱਕ ਇੰਟਰਵਿਊ ਲੈ ਕੇ ਇਹਨਾਂ ਨੇ <laughs> ਕੀ ਖੱਟ ਲਿਆ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹ ਪੁਲਿਸ ਦੀ ਜਾਨ ਨਹੀਂ ਛੁੱਟ ਰਹੀ ਹੈ, ਤੁਸੀਂ ਦੇਖਿਆ ਹੀ ਹੋਣਾ।
ਬਸ ਉਹ ਹਾਂ ਜੀ
ਪੋਲੀਗ੍ਰਾਫ ਟੈਸਟਾਂ ਤੱਕ ਗੱਲ ਗਈ ਹੈ, ਇੰਟਰਵਿਊ ਤੇ ਨਹੀਂ।
ਗਈ ਹੈ।
ਇਹ ਹੁੰਦਾ ਕਿ ਕਈ ਵਾਰ ਬੰਦਾ ਬਾਹਰ ਅੰਦਰ ਜਦੋਂ ਆਉਂਦਾ ਇਸ ਤਰ੍ਹਾਂ ਤਾਂ ਹਾਂਜੀ,
ਮੈਡੀਕਲ ਵਾਸਤੇ ਸ਼ਾਇਦ ਉਹ ਜਾ ਰਹੇ ਸੀ ਤਾਂ ਜਾਂਦੇ ਹੋਏ ਕਿਸੇ ਪੱਤਰਕਾਰ ਨੇ ਪੁੱਛਿਆ ਸੀ ਉਹਨਾਂ ਤੋਂ।
ਪੱਤਰਕਾਰ ਨੇ ਪੁੱਛਿਆ ਹੋਣਾ ਤੇ ਰਿਕਾਰਡ ਹੋ ਗਈ ਹੋਣੀ ਆ ਗੱਲ ਉਹਦੀ ਇੱਕ।
ਹਾਂ, ਰਿਕਾਰਡ ਹੋ ਗਈ, ਬਸ ਉਹ ਇੰਨੀ ਕੁ ਗੱਲ ਹੈ।
ਹਾਂਜੀ ਹਾਂਜੀ।
ਖੈਰ ਜੀ ਮਿੰਟੂ ਜੀ, ਅੱਜ ਵਾਸਤੇ ਆਪਾਂ ਛੁੱਟੀ ਲੈਂਦੇ ਹਾਂ ਦੋਸਤਾਂ ਤੋਂ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।